ਅਕਾਲ। ਬਲੈਚ, ਵਾਸੀਫ ਬਲੈਚ, ਗੁੱਡ ਮਾਰਨਿੰਗ ਜੀ, ਗੁੱਡ ਮਾਰਨਿੰਗ। ਵਾਸੀਫ ਬਲੋਚ, ਬਲੋਚ भाई, मुझे अंजलि ਚੈਨਲ 15 15 में ਲਾਈਵ कैसे जाऊं? ਕੋਈ ਗੱਲ ਨਹੀਂ ਜੀ, ਤੁਹਾਡੇ 50 ਸਬਸਕ੍ਰਾਈਬਰ ਹੋਣੇ ਚਾਹੀਦੇ ਆ, ਫੇਰ ਲਾਈਵ ਹੋਊਗਾ, ਬਸ ਇਹ ਦੇਖ ਲਿਓ। ਜਸਪ੍ਰੀਤ ਸਿੰਘ ਸਤਿ ਸ੍ਰੀ ਅਕਾਲ ਜੀ ਕਹਿੰਦੇ ਨੇ। ਸਰਨਪ੍ਰੀਤ ਸਿੰਘ ਜੀ, ਗੁੱਡ ਮਾਰਨਿੰਗ ਜੀ। ਅਮਰ ਸਿੰਘ 3355, अब इन्हें चूजों को क्या खिलाते हैं भाई साहब? मेरे पास भी पड़े हैं, गेहूं पड़े हैं। अमर सिंह, मेरे पास गेहूं पड़े हैं, होते हैं, बाप पड़े हैं, चलता है। ਚਲੋ ਠੀਕ ਹੈ ਜੀ। ਜੀ ਆਇਆਂ ਨੂੰ ਕਹਿੰਦੇ ਆ ਮੇਰੇ ਸਾਰੇ ਭੈਣ ਭਰਾਵਾਂ, ਵੀਰ, ਬਜ਼ੁਰਗਾਂ, ਬੱਚਿਆਂ ਨੂੰ ਜੀ ਆਇਆਂ ਕਹਿਣਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ। ਕੋਟਨ ਕੋਟ ਧੰਨਵਾਦ ਕਰਦਾ ਜਿਹੜੇ ਭੈਣ ਭਰਾ ਲਾਈਵ ਹੋ। ਇੱਕ ਬੇਨਤੀ ਪ੍ਰਵਾਨ ਕਰਿਓ, ਲਾਈਵ ਦੇ ਵਿੱਚ ਆਏ ਹੋਏ ਮੇਰੇ ਭੈਣ ਭਰਾ, ਵੀਰ, ਬਜ਼ੁਰਗ, ਬੱਚੇ, ਸੱਜਣ, ਆਪਾਂ ਬਹੁਤ ਸਾਰੀਆਂ ਗੱਲਾਂ ਕਰਾਂਗੇ। ਤੁਸੀਂ ਕਮੈਂਟ ਹਮੇਸ਼ਾ ਕਰਦੇ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤੁਹਾਡਾ ਆਪਣਾ ਚੈਨਲ ਹੈ। ਜਿਹੜੇ ਭੈਣ ਭਰਾ ਨਵੇਂ ਜੁੜਦੇ ਹੋ, ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਚੈਨਲ ਕਰ ਲਿਓ ਜੀ। ਡਬਲ ਟੱਚ ਜਦੋਂ ਤੁਸੀਂ ਸਕਰੀਨ ਨੂੰ ਕਰਦੇ ਹੋਗੇ ਤਾਂ ਲਾਈਕ ਹੋ ਜਾਣਾ ਹੈ। ਕਮੈਂਟਾਂ ਵਾਲੀ ਤਾਂ ਤੁਸੀਂ ਤੁੱਕੀ ਕੱਢ ਦਿੰਦੇ ਹੋ। ਜੀ ਆਇਆਂ ਨੂੰ। ਆਪਣਾ ਇਹ ਦੇਸੀ ਚੂਚੇ ਦਾ ਫਾਰਮ ਹੈ ਭਰਾਵੋ, ਆਪਾਂ ਦੇਖ ਸਕਦੇ ਹੋ ਦੇਸੀ ਚੂਚਾ ਤੁਹਾਡੇ ਲਈ ਹਾਜ਼ਰ ਰਹਿੰਦੇ ਆ ਹਮੇਸ਼ਾ ਲੈ ਕੇ। ਜਦੋਂ ਵੀ ਤੁਹਾਨੂੰ ਕੋਈ ਲੋੜ ਹੋਵੇ, ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ। ਮੈਂ ਪੰਜਾਬ ਤੋਂ ਲਾਈਵ ਹਾਂ ਜੀ, ਪੰਜਾਬ ਦੇ ਜ਼ਿਲ੍ਹਾ ਸੰਗਰੂਰ ਤੋਂ ਲਾਈਵ ਹਾਂ। ਪਿੰਡ ਹੇੜੀਕੇ, ਥਾਣੇ ਸੀਰਪੁਰ ਦੇ ਨੇੜੇ ਪਿੰਡ ਹੈ ਮੇਰਾ। ਹੋਰ ਸਭ ਸਾਰੇ ਠੀਕ ਠਾਕ ਹੋ ਭੈਣ ਭਰਾ, ਵੀਰ, ਬਜ਼ੁਰਗ, ਬੱਚੇ? ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਜੀ ਆਇਆਂ ਕਹਿੰਦੇ ਆ। ਲਓ ਹੁਣ ਦੇਖੋ ਦੇਸੀ ਚੂਚਾ ਆਪਣਾ। ਆਹ ਲਓ, ਜਿੰਨੀ ਵੀ ਲੋੜ ਹੋਵੇ ਓਨਾ ਹੀ ਚੂਚਾ ਤੁਹਾਨੂੰ ਅਸੀਂ ਦੇਵਾਂਗੇ। ਹੁਣ ਆਪਾਂ ਬੁਕਿੰਗ ਕਰਾਈ ਜਾਓ ਮੇਰੇ ਭਰਾਵੋ, ਭੈਣੋ, ਬੱਚਿਓ। ਬੁਕਿੰਗ ਦੇ ਹਿਸਾਬ ਨਾਲ ਤੁਹਾਨੂੰ ਛੋਟਾ ਚੂਚਾ ਜੇ ਕਿਸੇ ਵੀਰ ਭੈਣ ਨੂੰ ਚਾਹੀਦਾ ਹੈ, ਉਹ ਵੀ ਆਪਣੀ ਬੁਕਿੰਗ ਕਰਾ ਲੈਣ। ਛੋਟਾ ਚੂਚਾ ਕਿਸੇ ਨੂੰ 10 ਦਿਨ ਦਾ, 15 ਦਿਨ ਦਾ ਚਾਹੀਦਾ। ਜਿਹੜਾ ਇਹ ਵੱਡਾ ਚੂਚਾ ਹੈਗਾ ਜੀ, ਉਹ ਭਾਈ ਆਪਦੀ ਬੁਕਿੰਗ ਕਰਾ ਲਓ ਫਟਾਫਟ, ਕਿਉਂਕਿ ਫੇਰ ਇਹ ਹੋ ਜਾਂਦਾ, ਹੁਣ ਸਟਾਕ ਵੱਡੇ ਚੂਚੇ ਦਾ ਹੀ ਟਾਈਮ ਜ਼ਿਆਦਾ ਚੱਲਦਾ। ਜਿਨ੍ਹਾਂ ਨੂੰ ਲੋੜ ਹੈ, ਆਪਣੀ ਵੱਡੇ ਚੂਚੇ ਦੀ ਬੁਕਿੰਗ ਕਰਵਾ ਲਓ ਮੇਰੇ ਭਰਾਵੋ। ਜੀ ਆਇਆਂ ਨੂੰ ਕਹਿੰਦੇ ਆ ਤੁਹਾਨੂੰ, ਦਿਲ ਦੀਆਂ ਗਹਿਰਾਈਆਂ ਚੋਂ ਜੀ ਆਇਆਂ ਕਹਿੰਦੇ ਆ।
ਹੋਰ ਸਾਰੇ ਠੀਕ ਠਾਕ ਹੋ? ਜਿਹੜਾ ਇਹ ਚੂਚਾ ਦੇਸੀ ਚੂਚਾ ਤੁਸੀਂ ਦੇਖ ਰਹੇ ਹੋ, ਬਹੁਤ ਹੀ ਵਧੀਆ ਬਰੀਡ ਬਲੈਕ ਐਸਟਰਾਲੋਪ ਤੇ RIR breed. ਜਿੰਨੀ ਵੀ ਤੁਹਾਨੂੰ ਮੇਰੇ ਭੈਣ ਭਰਾਵੋ ਲੋੜ ਹੋਵੇ, ਤੁਸੀਂ ਲੈ ਸਕਦੇ ਹੋ। ਚੂਚਾ ਏ ਗ੍ਰੇਡ ਮਿਲੂਗਾ ਤੁਹਾਨੂੰ, ਤੰਦਰੁਸਤ ਚੂਚਾ ਮਿਲੂਗਾ ਜੀ, ਵਧੀਆ ਬਰੀਡ ਹੋਊਗੀ, ਕਿਉਂਕਿ ਬਰੀਡ ਤੁਸੀਂ ਦੇਖ ਲਿਓ RIR ਤੇ ਬਲੈਕ ਐਸਟਰਾਲੋਪ, ਇਹੀ ਚੂਚੇ ਦੀ ਬਰੀਡ ਹੈ ਸਾਡੇ ਕੋਲੇ। ਤੇ ਉਸ ਤੋਂ ਇਲਾਵਾ ਜਿਹੜੇ ਵੀ ਤੁਹਾਨੂੰ ਚਾਹੀਦੀ ਹੋਊਗੀ ਉਹ ਮਿਲ ਜਾਣਗੇ ਜੀ, ਕੋਈ ਇਸ਼ੂ ਨਹੀਂ। ਮੈਂ ਪੰਜਾਬ ਤੋਂ ਲਾਈਵ ਹਾਂ ਜੀ, ਜ਼ਿਲ੍ਹਾ ਸੰਗਰੂਰ, ਤਹਿਸੀਲ ਧੂਰੀ, ਪਿੰਡ ਹੇੜੀਕੇ। ਆਪਾਂ ਦੇਸੀ ਚੂਚਾ ਸੇਲ ਕਰਦੇ ਹਾਂ, ਵੱਡੀ ਮੁਰਗੀ ਸੇਲ ਕਰਦੇ ਹਾਂ ਬਾਈ ਜੀ। ਜਿੰਨਾ ਵੀ ਭੈਣ ਭਰਾਵਾਂ ਨੂੰ ਦੇਸੀ ਚੂਚਾ ਚਾਹੀਦਾ ਤੇ ਵੱਡੀ ਮੁਰਗੀ ਚਾਹੀਦੀ ਹੈ, ਉਹ ਬੁਕਿੰਗ ਕਰਵਾ ਲਓ ਆਪਣੀ। ਵੱਡੀ ਮੁਰਗੀ A1 ਮਿਲੂਗੀ, A class, A top breed, A class ਮੁਰਗੀ। ਜਿੰਨੀ ਵੀ ਤੁਹਾਨੂੰ ਚਾਹੀਦੀ ਉਹ ਬੁੱਕ ਕਰਵਾ ਲੈਣੀ ਹੈ ਤੁਸੀਂ। ਤੁਹਾਡੇ ਕੋਲੇ ਅਸੀਂ ਪਹੁੰਚ ਕਰਾਂਗੇ ਜਾਂ ਤੁਸੀਂ ਆ ਕੇ ਲੈ ਜਾਓਗੇ, ਉਹ ਆਪਾਂ ਬਾਅਦ ਦੀਆਂ ਗੱਲਾਂ ਨੇ। ਬੁਕਿੰਗ ਕਰਵਾ ਲਓ। ਬਹੁਤ ਹੀ ਵਧੀਆ ਬਰੀਡ ਦੇਸੀ ਚੂਚਾ ਤੁਹਾਨੂੰ ਦਿਖਾ ਦਿੰਦੇ ਆ ਜੀ। ਲਓ ਚੈੱਕ ਕਰ ਲਓ, ਬਹੁਤ ਹੀ ਵਧੀਆ ਬਰੀਡ ਚੂਚਾ ਦੇਸੀ। ਜਿੰਨੀ ਵੀ ਲੋੜ ਹੋਵੇ ਸਬਸਕ੍ਰਾਈਬ ਜ਼ਰੂਰ ਕਰੀ ਜਾਇਓ। ਆਪਾਂ ਕਮੈਂਟ ਵੀ ਪੜ੍ਹ ਦਈਏ ਜਿਹੜੇ ਰਹਿ ਗਏ। ਹਾਂਜੀ, ਲਓ ਜੀ, ਆਪਾਂ ਕਮੈਂਟ ਪੜ੍ਹਨ ਲੱਗਦੇ ਹਾਂ। ਜਸਪ੍ਰੀਤ ਸਿੰਘ, ਸਤਿ ਸ੍ਰੀ ਅਕਾਲ ਜੀ। ਜਸਪ੍ਰੀਤ ਸਿੰਘ ਧੰਨਵਾਦ ਜੀ। ਕਹਿੰਦੇ ਨੇ ਸਰਨਪ੍ਰੀਤ ਸਿੰਘ ਵੱਲੋਂ ਗੁੱਡ ਮਾਰਨਿੰਗ। ਅਮਰ।